ਕੱਲ ਵੀ ਮਨਪ੍ਰੀਤ ਸਾਡੇ ਮੋਗੇ ਦੇ ਵਿੱਚ ਆਇਆ। ਮੋਗੇ ਦੇ ਵਿੱਚ ਆ ਕੇ ਮੈਨੂੰ ਆਬ ਸ਼ਨਾਬ ਪਤਾ ਨਹੀਂ ਕਿਆ ਕੁਝ ਬੋਲ ਕੇ ਗਿਆ ਵੀ ਬਾਬਾ 20-20 ਰੁਪਏ ਸਿਗਰਟਾਂ ਦੇ ਮੰਗਦਾ ਸੀ, 20-20 ਰੁਪਏ ਆਉ, ਮੈਨੂੰ ਕਿਆ ਲੋੜ ਆ ਮੰਗਣ ਦੀ? ਇਹ ਬੰਦਾ ਮੇਰੇ ਤੋਂ 20-20 ਰੁਪਏ ਕੂਲੇਪਾ ਦੇ ਲੈ ਕੇ ਜਾਂਦਾ ਸੀ, ਕੂਲੇਪਾ ਲਾਂਦਾ ਸੀ। ਮੇਰੇ ਡੇਰੇ ਦੇ ਵਿੱਚ ਤਿੰਨ ਜਨਾਨੀਆਂ ਇਹ ਬੰਦੇ ਨੇ ਛੇੜੀਆਂ। ਇਹ ਬੰਦੇ ਦੇ ਉੱਪਰ ਅੱਜ ਤੋਂ ਸਾਲ, ਡੇਢ ਸਾਲ, 2 ਸਾਲ ਪਹਿਲਾਂ ਅਸਲੇ ਦੇ ਪਰਚੇ ਪਏ ਆ। ਮੈਨੂੰ ਕੋਈ ਮਾਰਦਾ, ਮੈਨੂੰ ਕੋਈ ਕਰਦਾ, ਚਾਰ ਪੰਜ ਚੇਲੇ ਬਣ ਕੇ ਮੇਰੇ ਨਾਲ ਰਹਿੰਦੇ, ਮੇਰੇ ਡੇਰੇ ਦੇ ਵਿੱਚ ਹਮਲਾ ਹੁੰਦਾ ਆ। ਜਿਹੜੇ ਜਿਹੜੇ ਬਾਬਿਆਂ ਦਾ ਨਾਮ ਬੋਲੀ ਆ ਕਿ ਆਹਮਣੋ ਸਾਹਮਣੇ ਅਸੀਂ ਬੈਠਾਂਗੇ, ਜਿਹੜੀਆਂ ਗੱਲਾਂ ਝੂਠੀਆਂ ਨਿਕਲੀਆਂ, ਉਹ ਝੂਠੀਆਂ ਗੱਲਾਂ ਤੇ ਪਰਚਾ ਦਰਜ ਹੋਊਗਾ, ਮੇਰੀ ਮਾਨਹਾਨੀ ਦਾ ਪਰਚਾ ਦਰਜ ਹੋਊਗਾ, ਮੈਂ ਮਨਪ੍ਰੀਤ ਤੇ ਕਰਵਾਉਂਗੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab ਤੇ ਗੱਲ ਕਰਾਂਗੇ ਸ਼ਿਵਨਾਥ ਮੋਗੇ ਵਾਲੇ ਬਾਬੇ ਨੂੰ ਲੈ ਕੇ। ਇਸ ਵਕਤ ਮਾਮਲਾ ਕਾਫੀ ਗਰਮਾਇਆ ਹੋਇਆ, ਪਰ ਹੁਣ ਸ਼ਿਵਮ ਬਾਬੇ ਨੇ ਗੇਮ ਪੁੱਠੀ ਪਾ ਦਿੱਤੀ। ਭਾਈ ਮਨਪ੍ਰੀਤ ਸਿੰਘ ਖਾਲਸਾ ਨੂੰ ਲੈ ਕੇ ਵੱਡੇ ਖੁਲਾਸੇ ਕੀਤੇ ਤੇ ਨਾਲ ਹੀ ਜੋਹਲ ਬਾਰੇ ਵੀ ਉਸ ਨੇ ਕਈ ਵੱਡੇ ਖੁਲਾਸੇ ਕਰਦੇ ਹੋਏ ਗੰਭੀਰ ਇਲਜ਼ਾਮ ਲਗਾਏ ਨੇ। ਜੀ ਹਾਂ, ਦੱਸ ਦਈਏ ਕਿ ਸ਼ਿਵਮ ਬਾਬੇ ਦੇ ਵੱਲੋਂ ਹਾਲ ਦੇ ਵਿੱਚ ਇੱਕ ਨਵਾਂ video ਪਾਇਆ ਗਿਆ, ਜਿਸ ਦੇ ਵਿੱਚ ਉਸ ਦਾ ਕਹਿਣਾ ਹੈ ਕਿ ਭਾਈ ਮਨਪ੍ਰੀਤ ਸਿੰਘ ਖਾਲਸਾ ਦੇ ਵੱਲੋਂ ਉਹਨਾਂ ਨੂੰ ਜਾਣ ਬੁੱਝ ਕੇ ਹਰਾਸਮੈਂਟ ਕੀਤਾ ਜਾ ਰਿਹਾ ਹੈ। ਇੱਥੋਂ ਤੱਕ ਕਿ ਉਸ ਦੇ ਵੱਲੋਂ ਬਾਹਰੋਂ ਬੀਬੀਆਂ ਖਰੀਦ ਕੇ ਲਿਆਉਂਦਾ ਤਾਂ ਕਿ ਕਿਹਾ ਜਾਵੇ ਕਿ ਹਾਂ, ਬਾਬੇ ਨੇ ਸਾਡੇ ਤੋਂ ਪੈਸੇ ਲਏ ਨੇ। ਇਸ ਦੇ ਨਾਲ ਹੀ ਜੋਹਲ ਬਾਰੇ ਵੀ ਵੱਡੇ ਖੁਲਾਸੇ ਕੀਤੇ ਕਿ ਉਸ ਦੇ ਵੱਲੋਂ ਡੇਰੇ ਦੇ ਵਿੱਚ ਰਹਿੰਦਾ ਸੀ, ਉਸਨੇ ਉਸ ਵਕਤ ਕਈ ਜਨਾਨੀਆਂ ਦੇ ਨਾਲ ਛੇੜਛਾੜ ਕੀਤੀ, ਚੋਰੀ ਕੀਤੀ ਸੀ, ਜਿਸ ਦੇ ਚੱਲਦੇ ਉਸ ਨੂੰ ਜਿਹੜਾ ਇੱਥੋਂ ਕੱਢਿਆ ਗਿਆ ਸੀ। ਤਾਂ ਇਸ ਦੇ ਨਾਲ ਹੀ ਸ਼ਿਵਮ ਬਾਬੇ ਨੇ ਇਹ ਵੀ ਕਹਿ ਦਿੱਤਾ ਕਿ ਜੇਕਰ ਕੱਲ੍ਹ ਨੂੰ ਮੈਨੂੰ ਜਾਂ ਮੇਰੇ ਚੇਲਿਆਂ ਨੂੰ ਕੁਝ ਵੀ ਹੁੰਦਾ ਤਾਂ ਇਸ ਦੇ ਜ਼ਿੰਮੇਵਾਰ ਇਹ ਤਿੰਨ ਵਿਅਕਤੀ ਹੋਣਗੇ, ਜਿਸ ਦੇ ਵਿੱਚ ਭਾਈ ਮਨਪ੍ਰੀਤ ਸਿੰਘ ਖਾਲਸਾ ਦੇ ਵੀ ਨਾਮ ਸ਼ਿਵਮ ਬਾਬੇ ਦੇ ਵੱਲੋਂ ਬੋਲਿਆ ਗਿਆ। ਦੱਸ ਦਈਏ ਕਿ ਲਗਾਤਾਰ ਗੁਰੂ ਦੇ ਸਿੰਘਾਂ ਦੇ ਵੱਲੋਂ ਪਖੰਡੀ ਬਾਬਿਆਂ ਨੂੰ ਲੈ ਕੇ ਇੱਕ ਲਹਿਰ ਜਿਹੀ ਚਲਾ ਦਿੱਤੀ, ਜਿਸ ਦੇ ਚੱਲਦੇ ਉਹਨਾਂ ਦੇ ਵੱਲੋਂ ਲਗਾਤਾਰ ਬਾਬਿਆਂ ਦੇ ਡੇਰਿਆਂ ਦੇ ਵਿੱਚ ਪਹੁੰਚ ਕੇ ਜਿਹੜੇ ਉੱਥੇ ਪੁੱਛਾ ਦਿੰਦੇ ਨੇ, ਚੌਂਕੀ ਦਿੰਦੇ ਨੇ, ਉਹਨਾਂ ਦਾ ਨਾਲ ਗੱਲਬਾਤ ਕੀਤੀ ਜਾ ਰਹੀ ਆ। ਉੱਥੇ ਹੀ ਸ਼ਿਵਮ ਬਾਬੇ ਮੋਗੇ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਵੀ ਕਾਫੀ ਚਰਚਾ ਦੇ ਵਿੱਚ ਸੀ, ਜਿਸ ਦੇ ਚੱਲਦੇ nihang singh ਤੇ ਗੁਰੂ ਦੇ ਸਿੰਘ ਜਿਹੜੇ ਕਿ ਇੱਥੇ ਪਹੁੰਚੇ ਸਨ ਅਤੇ dera ਬੰਦ ਕਰਵਾਉਣ ਦੀ ਮੰਗ ਵੀ ਕੀਤੀ ਗਈ ਸੀ। ਉਹਨਾਂ ਦਾ ਕਹਿਣਾ ਹੈ ਕਿ ਚੌਂਕੀ ਦੇ ਨਾਮ ਦੇ ਉੱਤੇ, ਪੁੱਛਾ ਦੇ ਨਾਮ ਦੇ ਉੱਤੇ ਲੋਕਾਂ ਤੋਂ ਪੈਸੇ ਲੁੱਟੇ ਜਾ ਰਹੇ ਨੇ ਤੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਪਖੰਡਵਾਦ ਕੀਤਾ ਜਾ ਰਿਹਾ। ਹਾਲਾਂਕਿ ਸ਼ਿਵਮ ਬਾਬੇ ਨੇ ਕਿਹਾ ਕਿ ਉਹ ਫਕੀਰੀ ਕਰਦੇ ਨੇ, ਕੋਈ ਪਖੰਡਵਾਦ ਨਹੀਂ ਕਰਦੇ, ਪਰ ਭਾਈ ਮਨਪ੍ਰੀਤ ਸਿੰਘ ਖਾਲਸਾ ਉਹਨਾਂ ਨੂੰ ਜਾਣਬੁੱਝ ਕੇ ਪਰੇਸ਼ਾਨ ਕਰ ਰਿਹਾ। ਆਓ ਸੁਣਦੇ ਹਾਂ ਇਸ video ਦੇ ਵਿੱਚ ਹੋਰ ਕਿਹੜੇ-ਕਿਹੜੇ ਖੁਲਾਸੇ ਸ਼ਿਵਮ ਬਾਬੇ ਨੇ ਕੀਤੇ ਨੇ। ਆਪਣੇ ਕਮੈਂਟ ਜ਼ਰੂਰ ਸਾਂਝੇ ਕਰਿਓ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੋਲ ਰਹੀ ਹਾਂ ਮੋਗੇ ਵਾਲੇ ਬਾਬਾ ਸ਼ਿਵਮਨਾਥ ਉਰਫ ਸ਼ਿਵਾਨੀ ਮਹੰਤ, ਮੋਗੇ ਸ਼ਹਿਰ ਦੇ ਬੱਚਾ, ਮੋਗੇ ਸ਼ਹਿਰ ਦੇ ਵਿੱਚ ਹੀ ਅਸੀਂ ਜੰਮੇ ਪਲੇ, ਠੀਕ ਆ ਜੀ।
ਬਾਬਾ ਮਨਪ੍ਰੀਤ ਸਾਨੂੰ ਨਜਾਇਜ਼ ਹਰਾਸਮੈਂਟ ਕਰ ਰਿਹਾ। ਕਦੇ ਕਿਹੜੀ ਬੀਬੀ ਲਿਆ ਕੇ ਖੜਾ ਦਿੰਦਾ ਖਰੀਦ ਕੇ, ਤੂੰ ਬੋਲ, ਇਹ ਤੋਂ ਮੈਂ 28,000, ਬਾਬੇ ਤੋਂ ਮੈਂ 28,000 ਦਿੱਤਾ, ਬਾਬੇ ਨੇ ਕੰਮ ਨਹੀਂ ਕੀਤਾ, ਕਿਸੇ ਨੂੰ 25 ਦਾ ਕਹਿ ਦਿੰਦਾ। ਕਹਿਣ ਦਾ ਮਤਲਬ ਮੇਰੀ ਦੁਨੀਆ ਦੇ ਵਿੱਚ ਮੇਰੀ ਇੱਜ਼ਤ ਔਰ ਮੇਰੀ ਛਵੀ ਇਹ ਕਰ ਰਿਹਾ ਖਰਾਬ। ਜੇ ਮੈਂ ਕਿਸੇ ਤੋਂ ਪੈਸੇ ਲਿੱਤੇ ਆ, ਮੇਰੇ ਖਾਤੇ ਦੇ ਵਿੱਚ ਕਿਸੇ ਇਨਸਾਨ ਦੇ ਪੈਸੇ ਆਏ ਜੋ ਮੈਂ ਹੱਥ ਬੰਨ੍ਹ ਕੇ ਮੋੜੂੰਗੀ, ਹੱਥ ਬੰਨ੍ਹ ਕੇ ਮੋੜੂੰਗੀ। ਹੁਣ ਕੱਲ ਵੀ ਮਨਪ੍ਰੀਤ ਸਾਡੇ ਮੋਗੇ ਦੇ ਵਿੱਚ ਆਇਆ। ਮੋਗੇ ਦੇ ਵਿੱਚ ਆ ਕੇ ਮੈਨੂੰ ਆਬ ਸ਼ਨਾਬ ਪਤਾ ਨਹੀਂ ਕਿਆ ਕੁਝ ਬੋਲ ਕੇ ਗਿਆ। ਇੱਕ ਰਣੀਏ ਪਿੰਡ ਦਾ ਮੁੰਡਾ, ਕਿਆ ਨਾਮ ਆ ਉਹਦਾ?
ਜੌਲ।
ਉਹਨੂੰ ਉਹਨੂੰ ਜੌਲ ਕਹਿੰਦੇ ਆ, ਪੱਕਾ ਨਾਮ ਆ ਉਹਦਾ ਜਸਵਿੰਦਰ ਸਿੰਘ।
ਜਸਵਿੰਦਰ ਸਿੰਘ ਜੌਲ।
ਉਹ ਬੰਦੇ ਨੇ ਜੀ ਪਹਿਲਾਂ ਆਪਦਾ ਮਾਮਾ ਮਾਰਿਆ ਜ਼ਹਿਰ ਖਵਾ ਕੇ। ਆਪਦੇ ਮਾਮੇ ਨੂੰ ਮਾਰ ਕੇ, ਮਾਮਾ ਸੀਗਾ ਉਹਦਾ ਭਗਤ ਬੰਦਾ, ਉਹਦੇ 6 ਕਿੱਲੇ ਨੱਪ ਲਏ, ਉਹਨੂੰ ਵਾਹੀ ਉਹ ਕਰਦੇ ਆ। ਫਿਰ ਉਹ ਕਹਿੰਦਾ ਮੇਰੇ ਕੋਲ 10-12 ਦਿਨ ਜੀ ਉਹ ਬੰਦਾ ਰਹਿ ਕੇ ਗਿਆ। ਉਹ ਬੰਦੇ ਨੇ ਮੇਰੀ ਗੱਡੀ ਅਲਟੋ, ਮੇਰੇ ਕੋਲ ਗੱਡੀ ਹੁੰਦੀ ਸੀਗੀ, ਲਿਆ ਕੇ ਢੱਠੇ 'ਚ ਮਾਰੀ, ਉੱਤੇ ਮੈਨੂੰ ਵੀ ਮਾਰ ਦੇਣਾ ਸੀ ਉਹਨੇ, ਆਪ ਵੀ ਮਰਨਾ ਸੀ। ਫਿਰ ਉਹ ਮੈਨੂੰ ਬੋਲ ਰਿਹਾ ਕਿ ਬਾਬਾ 20-20 ਰੁਪਏ ਸਿਗਰਟਾਂ ਦੇ ਮੰਗਦਾ ਸੀ, 20-20 ਰੁਪਏ ਆਉ, ਮੈਨੂੰ ਕਿਆ ਲੋੜ ਆ ਮੰਗਣ ਦੀ? ਇਹ ਬੰਦਾ ਮੇਰੇ ਤੋਂ 20-20 ਰੁਪਏ ਕੂਲੇਪਾ ਦੇ ਲੈ ਕੇ ਜਾਂਦਾ ਸੀ, ਕੂਲੇਪਾ ਲਾਂਦਾ ਸੀ। ਫਿਰ ਇਹ ਬੰਦੇ ਨੂੰ ਮੈਂ ਆਪਦੇ ਡੇਰੇ ਦੇ ਵਿੱਚੋਂ ਡਾਇਰੈਕਟ ਚੋਰੀ ਕਰਦਾ ਫੜਿਆ ਇਕੱਲੇ ਤੋਂ, ਜਨਾਨੀਆਂ ਬਾਜ਼ੀਆਂ ਕਰਦਾ ਸੀ। ਮੇਰੇ ਡੇਰੇ ਦੇ ਵਿੱਚ ਤਿੰਨ ਜਨਾਨੀਆਂ ਇਹ ਬੰਦੇ ਨੇ ਛੇੜੀਆਂ। ਆ ਇਹਦੀਆਂ ਕਰਤੂਤਾਂ ਦੇਖ ਕੇ ਜਿਹਨੂੰ ਮੈਂ ਡੇਰੇ ਦੇ ਵਿੱਚੋਂ ਭਜਾਇਆ। ਫਿਰ ਦੂਸਰੇ ਨੰਬਰ ਤੇ ਇਹ ਬੰਦੇ ਦੇ ਉੱਪਰ ਅੱਜ ਤੋਂ ਸਾਲ, ਡੇਢ ਸਾਲ, 2 ਸਾਲ ਪਹਿਲਾਂ ਅਸਲੇ ਦੇ ਪਰਚੇ ਪਏ ਆ। ਅਸਲੇ, ਨਜਾਇਜ਼ੀ ਅਸਲੇ ਜਿਹਨੂੰ ਬੰਦੂਕਾਂ ਬੋਲਦੇ ਆ, ਉਹ ਇਹਦੇ ਘਰੋਂ ਬਰਾਮਦ ਹੋਈਆਂ। ਇਹ ਸਿਰੇ ਦਾ ਅੰਦਰ ਬੰਦਾ ਜੀ। ਇਹ ਬਾਬਾ ਮਨਪ੍ਰੀਤ, ਬਾਬਾ ਸ਼ੌਂਕੀ ਮਲੇਰਕੋਟਲੇ ਤੋਂ, ਬਾਬਾ ਗੁਰਵਿੰਦਰ ਸਾਡੇ ਮੋਗੇ ਤੋਂ ਆ, ਬਾਬਾ ਗੁਰਵਿੰਦਰ ਸਾਡੇ ਮੋਗੇ ਤੋਂ ਆ। ਇਹ ਨਜਾਇਜ਼ ਮੈਨੂੰ ਹਰਾਸਮੈਂਟ ਕਰ ਰਹੇ ਆ, ਮੈਨੂੰ ਧਮਕੀਆਂ ਦਵਾ ਰਹੇ ਆ, ਅਲੱਗ-ਅਲੱਗ ਗਰੁੱਪਾਂ ਤੋਂ ਤੇਰੇ ਗੋਲੀਆਂ ਮਾਰ ਦਿੰਦੇ ਐ, ਕਰ ਦੇਣਾ, ਤੂੰ ਮਾਫੀ ਮੰਗ ਆ ਕੇ, ਤੂੰ ਆਹ ਮੰਗ। ਬਾਬਾ ਗੁਰਵਿੰਦਰ, ਬਾਬਾ ਸ਼ੌਂਕੀ ਔਰ ਬਾਬਾ ਮਨਪ੍ਰੀਤ। ਕੱਲ ਘਲਾਤੇ ਨੂੰ ਮੈਨੂੰ ਕੋਈ ਗੱਲਬਾਤ ਹੁੰਦੀ ਆ, ਕੋਈ ਮੈਨੂੰ ਮਾਰਦਾ,
ਡੇਰੇ ਚੇਲੇ ਬਲ ਕੇ।
ਮੈਨੂੰ ਕੋਈ ਮਾਰਦਾ, ਮੈਨੂੰ ਕੋਈ ਕਰਦਾ, ਚਾਰ ਪੰਜ ਚੇਲੇ ਬਲ ਕੇ ਮੇਰੇ ਨਾਲ ਰਹਿੰਦੇ, ਮੇਰੇ ਡੇਰੇ ਦੇ ਵਿੱਚ ਹਮਲਾ ਹੁੰਦਾ ਆ। ਜਿਹੜੇ ਜਿਹੜੇ ਬਾਬੇ ਦਾ ਨਾਮ ਬੋਲੀ ਆ, ਇਹ ਬਾਬੇ ਜ਼ਿੰਮੇਵਾਰ ਹੋਣਗੇ ਮੇਰੀ ਜਾਨ ਮਾਲ ਦੇ ਔਰ ਮੇਰੇ ਘਰ ਪਰਿਵਾਰ ਦੇ ਕੋਈ ਨੁਕਸਾਨ ਹੁੰਦਾ, ਇਹ ਬਾਬੇ ਜ਼ਿੰਮੇਵਾਰ। ਇਹ ਪੈਸੇ ਕਹਿੰਦਾ ਵਾ ਕਿ ਬਾਬਾ ਲੋਕਾਂ ਤੋਂ ਪੈਸੇ ਲੈਂਦਾ, ਬਾਬਾ ਲੋਕਾਂ ਤੋਂ ਐਂ ਕਰਦਾ ਕਿ ਬੀਬੀ ਖੜਾਈ ਆ, ਉਹ ਬੋਲ ਰਹੀ ਆ, ਬਾਬੇ ਨੂੰ ਮੈਂ 1.5 ਲੱਖ ਪਾਇਆ ਚਿੱਟੀ ਚੁੰਨੀ ਵਾਲੀ, ਮੈਨੂੰ ਸਬੂਤ ਲਿਆ ਦੇ, ਮੇਰੇ ਕਿਹੜੇ ਖਾਤੇ 'ਚ ਪਾਇਆ। ਉਹ ਮਾਤਾ ਬੋਲ ਰਹੀ ਹੈ ਬਾਬੇ ਦੇ 1.5 ਲੱਖ ਮੈਂ ਖਾਤੇ 'ਚ ਪਾਇਆ। ਜੇ ਉਹ ਮਾਤਾ ਨੇ 1.5 ਲੱਖ ਮੇਰੇ ਖਾਤੇ 'ਚ ਪਾਇਆ ਹੋਇਆ, ਮੈਂ 3 ਲੱਖ ਉਹਨੂੰ ਵਾਪਸ ਕਰੂੰ। ਠੀਕ ਆ ਜੀ, ਅਸੀਂ ਜ਼ਬਾਨ ਵਾਲੇ ਜੀ ਆਂ, ਅਸੀਂ ਕੋਈ ਭੜਕ ਨਹੀਂ ਤੁਰੇ ਫਿਰਦੇ। ਇਹ ਬੰਦੇ ਬਸ ਮੇਰੀਆਂ ਕਮੀਆਂ ਪੇਸ਼ੀਆਂ ਨੂੰ ਲੈ ਕੇ ਮੈਨੂੰ ਬਦਨਾਮ ਬਦਨਾਮ ਕਰਨ ਦੀ, ਮੇਰੀ ਜੋ ਛਵੀ ਬਣੀ ਆ ਉਹ ਖਰਾਬ ਕਰਨ ਦੀ ਇਹ ਬੰਦੇ ਕੋਸ਼ਿਸ਼ ਕਰ ਰਹੇ ਆ। ਕੱਲ੍ਹ ਨੂੰ ਕੋਈ ਗੱਲਬਾਤ ਹੁੰਦੀ ਆ, ਇਹ ਬੰਦੇ ਨੇ ਮੇਰੀ ਬੜੀ ਮਾਨਹਾਨੀ ਕਰਤੀ। ਕੱਲ੍ਹ ਨੂੰ ਇਹ ਗੱਲਾਂ ਬਾਤਾਂ ਹੋਣਗੀਆਂ, ਆਹਮਣੋ ਸਾਹਮਣੇ ਅਸੀਂ ਬੈਠਾਂਗੇ, ਜਿਹੜੀਆਂ ਗੱਲਾਂ ਝੂਠੀਆਂ ਨਿਕਲੀਆਂ, ਉਹ ਝੂਠੀਆਂ ਗੱਲਾਂ ਤੇ ਪਰਚਾ ਦਰਜ ਹੋਊਗਾ, ਮੇਰੀ ਮਾਨਹਾਨੀ ਦਾ ਪਰਚਾ ਦਰਜ ਹੋਊਗਾ, ਮੈਂ ਮਨਪ੍ਰੀਤ ਤੇ ਕਰਵਾਉਂਗੀ।
ਠੀਕ ਆ ਜੀ, ਮੇਰੇ ਨਾਮ ਤੋਂ ਬਹੁਤ ਲੋਕ ਫਰਾਡ ਕਰ ਰਹੇ ਆ। ਕੋਈ 20,000 ਪਵਾ ਰਿਹਾ, ਕੋਈ 25 ਪਵਾ ਰਿਹਾ, ਕੋਈ 50 ਪਵਾ ਰਿਹਾ, ਕੋਈ 1.5 ਪਵਾ ਰਿਹਾ। ਮੈਂ ਰੋਜ਼ ਡੇਲੀ video ਆਪਣੇ ਇੰਸਟਾਗ੍ਰਾਮ ਤੇ, ਆਪਣੀ ਫੇਸਬੁੱਕ ਤੇ PB 29 black ਕਾਲਾ ਉਹਦੇ ਨੰਬਰ ਤੇ ਅਪਲੋਡ ਵੀ ਕੀਤੀਆਂ। ਭਾਈ, ਮੇਰੇ ਨਾਂ ਤੋਂ ਕਿਸੇ ਨੇ ਪੈਸੇ ਨਹੀਂ ਪਾਣੇ, ਮੇਰੇ ਨਾਂ ਤੋਂ ਕਿਸੇ ਜੇ ਕੋਈ ਪੈਸੇ ਮੰਗੇ, ਕਿਸੇ ਨੂੰ ਪੈਸੇ ਨਹੀਂ ਦੇਣੇ। ਫਿਰ ਵੀ ਦੁਨੀਆ ਪੈਸੇ ਪਾ ਰਹੀ ਹੈ ਜੀ। ਠੀਕ ਆ ਜੀ, ਜਿਹੜੇ ਜਿਹੜੇ ਬੰਦੇ ਮੈਨੂੰ ਨਜਾਇਜ਼ ਬਦਨਾਮ ਕਰ ਰਹੇ ਆ, ਉਹ ਬੰਦੇ ਮੇਰੀਆਂ ਅੱਖਾਂ ਦੇ ਵਿੱਚ ਆ। ਆਹ ਕੰਮ ਨਿਬੜ ਜਾਣ ਦੋ, ਉਸ ਤੋਂ ਬਾਅਦ ਮੈਂ ਦਰਖਾਸਤਾਂ ਦੇ ਕੇ ਮਾਨਹਾਨੀ ਦਾ ਉਹ ਬੰਦੇ ਤੇ ਪਰਚਾ ਕਰਵਾਉਂਗੇ ਪ੍ਰਸ਼ਾਸਨ ਨੂੰ ਕਹਿ ਕੇ। ਪ੍ਰਸ਼ਾਸਨ ਨੂੰ ਮੇਰੀ ਬੇਨਤੀ ਹੈ ਜੀ, ਹੱਕ ਸੱਚ ਦਾ ਫੈਸਲਾ ਕੀਤਾ ਜਾਵੇ, ਸਹੀ ਬੰਦੇ ਨਾਲ ਤੁਰਿਆ ਜਾਵੇ। ਜੈ ਮਾਤਾ ਦੀ, ਜੈ ਮਾਤਾ ਦੀ।
ਤੁਸੀਂ ਸਾਈਬਰ ਸੈੱਲ ਦੇ ਵਿੱਚ ਦਰਖਾਸਤ ਦਿੱਤੀ ਹੋਈ ਆ ਜਿਹੜਾ ਤੁਹਾਡੇ ਨਾਲ ਫਰਾਡ ਹੋ ਰਿਹਾ ਆ?
ਹਾਂਜੀ, ਸਾਈਬਰ ਸੈੱਲ ਦੇ ਵਿੱਚ ਦਰਖਾਸਤ ਦਿੱਤੀ ਹੈ ਜੀ। ਡੇਰੇ ਦੇ ਵਿੱਚ ਆ ਕੇ ਦਰਖਾਸਤ ਮੇਰੇ ਤੋਂ ਲੈ ਕੇ ਗਏ ਆ। ਅਸੀਂ ਐਸਐਸਪੀ ਦਫ਼ਤਰ ਵੀ ਇਹ ਚੀਜ਼ ਦੀ ਦਰਖਾਸਤ ਦਿੱਤੀ ਹੈ, ਨੰਬਰ ਵਿੱਚ ਖਵਾਇਆ ਜੀ।